ਜੇ ਮਾਹੀਆ ਮੇਰੇ ਪੇਕੀ ਜਾਣਾ, ਤੂੰ ਆਪਣੀ ਸਹੁਰੀ ਜਾਣਾ।
ਜਾਣਾ ਹੈ।
ਜੇ ਮੁੰਡਿਆ ਮੇਰੇ ਪੇਕੀ ਜਾਣਾ, ਪੰਗਾ ਨਵਾਂ ਸਹੇੜੀ ਨਾ। ਮੇਰੇ ਪਿੰਡ ਦੀਆਂ ਕੁੜੀਆਂ, ਪਿੰਡ ਦੀਆਂ ਕੁੜੀਆਂ ਛੇੜੀ ਨਾ, ਮੇਰੇ ਪਿੰਡ ਦੀਆਂ ਕੁੜੀਆਂ ਛੇੜੀ ਨਾ।
ਹਟ ਹਟ। ਹੋਰ ਕਿਸੇ ਨੂੰ ਕੁਝ ਨਹੀਂ ਕਹਿਣਾ, ਹੋਰ ਕਿਸੇ ਨੂੰ ਕੁਝ ਨਹੀਂ ਕਹਿਣਾ, ਭੈਣ ਤੇਰੀ ਨੂੰ।
ਹੈ ਵੇ, ਭੈਣ ਮੇਰੀ ਨੂੰ ਗਾਲਾਂ ਦੇਣਾ?
ਦਿੰਨਾ ਹੀ ਆ, ਕੁਝ ਲੈਂਦਾ ਤਾਂ ਨਹੀਂ।
ਅੱਛਾ।
ਭੈਣ ਤੇਰੀ ਨੂੰ ਛੇੜਾਂਗੇ, ਬਾਗਾਂ ਵਿੱਚ ਘੋੜਾ।
ਜਾ ਜਾ।
ਬਾਗਾਂ ਵਿੱਚ ਘੋੜਾ ਫੇਰਾਂਗੇ, ਬਾਗਾਂ ਵਿੱਚ ਘੋੜਾ ਫੇਰਾਂਗੇ ਨੀ।
ਇੱਕ ਮੇਰੀ ਗੱਲ ਸੁਣ ਮਾਂ ਦਿਆ ਚੰਦਾ, ਝਾਕਣਾ ਓਪਰੀਆਂ ਵੱਲ ਮੰਦਾ। ਸੋਹਣੀ ਨਾਰ ਜਦੋਂ ਤੇਰੇ ਕੋਲ ਜਾਈਏ, ਸਾਲੀਆਂ ਤੇ ਨਾ ਡੋਲ। ਵੇ ਮਿੱਠੀਆਂ ਮਿੱਠੀਆਂ ਕਰਕੇ ਗੱਲਾਂ, ਤੂੰ ਹੱਥ ਕਿਸੇ ਤੇ ਫੇਰੀ ਨਾ।
ਨੀ ਕੀ ਕਰਾਂ?
ਮੇਰੇ ਪਿੰਡ ਦੀਆਂ ਕੁੜੀਆਂ, ਪਿੰਡ ਦੀਆਂ ਕੁੜੀਆਂ ਛੇੜੀ ਨਾ, ਮੇਰੇ ਪਿੰਡ ਦੀਆਂ ਕੁੜੀਆਂ ਛੇੜੀ ਨਾ।
ਹਟ ਹਟ। ਪਾ ਦੂੰ ਸਹੁਰੇ ਪਿੰਡ ਦੁਹਾਈ ਨੀ, ਮੈਂ ਤੇਰੀ ਮਾਂ ਦਾ ਬੜਾ ਜਵਾਈ। ਬੋਤਲ ਅੰਗਰੇਜ਼ੀ ਦੀ ਖੋਲ, ਬੜ੍ਹਕਾ ਮਾਰੂਗਾ ਤੇਰਾ ਢੋਲ। ਨੀ ਅੱਖ ਮਟਕਾ ਸ਼ੋਰ ਸ਼ਰਾਬਾ,
ਵੇ ਜ਼ਰੂਰ ਕਰਨਾ ਈ।
ਘੁੱਟ ਕੁ ਪੀ ਕੇ ਖੇੜਾਂਗੇ, ਬਾਗਾਂ ਵਿੱਚ ਘੋੜਾ।
ਜਾ ਜਾ।
ਬਾਗਾਂ ਵਿੱਚ ਘੋੜਾ ਫੇਰਾਂਗੇ, ਬਾਗਾਂ ਵਿੱਚ ਘੋੜਾ ਫੇਰਾਂਗੇ ਨੀ।
ਚੰਨ ਮਾਹੀ ਮੈਂ ਸਮਝਾਵਾਂ ਤੈਨੂੰ, ਖੱਜਲ ਨਾ ਕਰਵਾਵੀਂ ਮੈਨੂੰ। ਗਲ ਵਿੱਚ ਪੱਗ ਤੇ ਜੂੜਾ ਖੋਲ, ਦੇਵੀਂ ਨਾ ਕਰਤੂਤਾਂ ਘੋਲ। ਵੇ ਮੇਰੇ ਮਾਪਿਆਂ ਦੀ ਇੱਜ਼ਤ ਨੂੰ
ਨੀ ਸਿਰ ਤੇ ਚੱਕੀ ਫਿਰਾਂ,
ਤੂੰ ਮਿੱਟੀ ਵਿੱਚ ਲਬੇੜੀ ਨਾ। ਮੇਰੇ ਪਿੰਡ ਦੀਆਂ ਕੁੜੀਆਂ, ਪਿੰਡ ਦੀਆਂ ਕੁੜੀਆਂ ਛੇੜੀ ਨਾ, ਮੇਰੇ ਪਿੰਡ ਦੀਆਂ ਕੁੜੀਆਂ ਛੇੜੀ ਨਾ।
ਹਟ ਹਟ। ਨੀ ਜਿਹੜੇ ਜੱਟ ਘਰਾਣਿਆਂ ਵਾਲੇ, ਦਿਲ ਦੇ ਚਿੱਟੇ ਰੰਗ ਦੇ ਕਾਲੇ, ਪੀਂਦੇ ਖਾਂਦੇ ਕਰਨ ਕਲੋਲ, ਮੂੰਹੋਂ ਬੁਰਾ ਨਾ ਬੋਲਣ ਬੋਲ।
ਵੇ ਤੂੰ ਗੁਰਨਾਮ ਚੱਲੇ ਦੇ ਠੇਕੇ ਤੇ ਹੀ ਬਹਿ ਕੇ ਕਲੋਲ ਕਰ ਲਈਂ।
ਪਰਵਾਨੇ ਦੀ ਨੀਤ ਨਾ ਮਾੜੀ।
ਤੇ ਹੋਰ ਕੀ ਏ ਮਾੜਾ?
ਮੇਰਾ ਸਭ ਕੁਝ ਠੀਕ ਠਾਕ ਏ।
ਅੱਛਾ।
ਇੱਥੇ ਹੀ ਗੱਲ ਨਿਬੇੜਾਂਗੇ, ਬਾਗਾਂ ਵਿੱਚ ਘੋੜਾ।
ਜਾ ਜਾ।
ਬਾਗਾਂ ਵਿੱਚ ਘੋੜਾ ਫੇਰਾਂਗੇ, ਬਾਗਾਂ ਵਿੱਚ ਘੋੜਾ ਫੇਰਾਂਗੇ ਨੀ।